ਜੀ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਜੋਗਿੰਦਰ ਸਿੰਘ ਜੀ, ਕੀ ਸਾਰੀ ਇਹ ਜਿਹੜੀ ਤੁਹਾਡੀ ਗੱਲਬਾਤ ਹੋਈ ਹੈ ਜੀ, ਕਦੋਂ ਤੁਹਾਡਾ ਬੇਟਾ ਗਿਆ ਸੀਗਾ, ਕੀ ਨਾਮ ਹੈ ਬੇਟੇ ਦਾ ਜੀ?
ਭਾਈ ਬੇਟੇ ਦਾ ਨਾਮ ਜਗਮੀਤ ਸਿੰਘ ਹੈ ਜੀ। ਉਹ ਨਵੰਬਰ ਦੇ ਫਸਟ ਗਿਆ ਜੀ। ਏਜੰਟ ਨੇ ਖੜਿਆ ਇੱਥੋਂ ਮੁਕੇਰੀਆਂ ਤੋਂ, ਮੈਂ ਉਹਦੇ ਹਵਾਲੇ ਕੀਤਾ ਜੀ ਅਤੇ ਉਹ ਲੈ ਗਿਆ ਦਿੱਲੀ ਜੀ। ਦਿੱਲੀ 14-15 ਦਿਨ ਰੱਖ ਕੇ ਫਿਰ ਉਹਦਾ ਵੀਜ਼ਾ ਹੋਇਆ ਜੀ ਗੁਆਨਾ ਦਾ।
ਕਿ ਏਜੰਟ ਦੇ ਨਾਲ ਕਿੱਥੋਂ ਦੀ ਗੱਲਬਾਤ ਹੋਈ ਸੀ, ਕਿੰਨੇ ਪੈਸਿਆਂ 'ਚ ਹੋਈ ਸੀ?
ਮੇਰੀ ਕੋਈ 45.5 ਲੱਖ ਰੁਪਇਆ ਦੇਣਾ ਜੀ ਇਹਨੂੰ ਅਤੇ $5000 ਜਿਹੜਾ ਉਹਨੂੰ ਖਰਚਣ ਵਾਸਤੇ ਦੇਣਾ ਜੀ।
ਕਿੱਥੇ ਲੈ ਕੇ ਜਾਣਾ ਸੀ?
ਇਹਨੇ ਅਮਰੀਕਾ ਲੈ ਕੇ ਜਾਣਾ ਸੀਗਾ ਜੀ।
ਕੀ ਗੱਲ ਹੋਈ ਫਿਰ ਬਾਅਦ 'ਚ?
ਬਾਅਦ 'ਚ ਜੀ ਗੁਆਨਾ ਭੇਜਤਾ ਜੀ, ਉੱਥੋਂ ਕੋਲੰਬੀਆ ਭੇਜਤਾ ਜੀ, ਉੱਥੋਂ ਅੱਗੇ ਇਹਨੇ ਵਾਇਆ ਪਨਾਮਾ ਦੇ ਜੰਗਲਾਂ ਥਾਣੀ ਭੇਜਿਆ ਜੀ। ਜੋ ਬੇਟਾ ਸਾਡਾ 19 ਤਰੀਕ ਤੋਂ ਲਾਪਤਾ ਹੈਗਾ ਜੀ, 19 ਦਸੰਬਰ।
ਲਾਸਟ ਗੱਲ ਕਦੋਂ ਹੋਈ ਤੁਹਾਡੀ?
19 ਦਸੰਬਰ ਨੂੰ ਹੋਈ ਜੀ। ਉਦੋਂ ਬਾਅਦ ਸਾਡੀ ਬੇਟੇ ਨਾਲ ਨਹੀਂ ਗੱਲ ਹੋਈ। ਏਜੰਟ ਜਿਹੜਾ ਜੀ ਉਹ ਸਾਡੇ ਨਾਲ ਗੱਲ ਨਹੀਂ ਕਰਦਾ ਜੀ। ਉਹ ਕਹਿੰਦਾ ਤੁਹਾਡਾ ਮੁੰਡਾ ਲਾਪਤਾ ਹੋ ਗਿਆ ਜੀ। ਅਤੇ ਨਾਮ ਉਹਦਾ ਏਜੰਟ ਹੈਗਾ ਜੀ ਵਿਕਰਮ ਪਰਮਿੰਦਰ ਸਿੰਘ ਪੰਮਾ ਅਤੇ ਉਹਦੀ ਵਾਈਫ ਬਲਵਿੰਦਰ ਕੌਰ।
ਜਿਹੜੀ ਏਜੰਟ ਨਾਲ ਗੱਲ ਹੋਈ ਸੀ, ਕੀ ਗੱਲ ਹੋਈ ਸੀ ਤੁਹਾਡੀ ਵੀ ਅਮਰੀਕਾ ਕਿਵੇਂ ਭੇਜਣਾ ਉਹਨੇ, ਕਿਵੇਂ?
ਉਹਨਾਂ ਨੂੰ ਕਹਿੰਦਾ ਜੀ ਬਾਈ ਏਅਰ ਮੈਂ ਭੇਜਣਾ ਜੀ, ਕੋਈ ਕਿਤੇ ਨਹੀਂ ਭੇਜਣਾ ਹੋਰ ਪਾਸੇ ਨੂੰ, ਬਾਈ ਏਅਰ ਹੀ ਭੇਜਾਂਗਾ ਜੀ। ਮੈਂ ਅੱਗੇ ਵੀ ਬੰਦੇ ਭੇਜਦਾ ਜੀ, ਬਾਈ ਏਅਰ ਹੀ ਭੇਜਦਾ ਜੀ ਅਤੇ ਤੁਹਾਡਾ 1 ਜਨਵਰੀ ਤੱਕ ਬੱਚਾ ਜਿਹੜਾ ਅਮਰੀਕਾ ਪਹੁੰਚ ਜਾਏਗਾ ਜੀ। ਪਰ ਸਾਡਾ 19 ਤਰੀਕ ਤੋਂ ਬਾਅਦ ਬੱਚੇ ਨਾਲ ਕਨੈਕਟ ਨਹੀਂ ਹੋਇਆ, ਨਾ ਸਾਡਾ ਏਜੰਟ ਗੱਲ ਕਰਦਾ ਜੀ। ਉਹ ਕਹਿੰਦਾ ਤੁਸੀਂ ਜੋ ਕਰਨਾ ਕਰ ਲਓ, ਬੱਚਾ ਤੁਹਾਡਾ ਲਾਪਤਾ ਹੋ ਗਿਆ ਜੀ।
ਕਿਸ ਬੇਸ ਦੇ ਉੱਤੇ ਭੇਜ ਰਿਹਾ ਸੀਗਾ ਜੀ ਉਹ ਤੁਹਾਡੇ ਬੱਚੇ ਨੂੰ?
ਕਹਿੰਦੇ ਉੱਥੇ ਜਾ ਕੇ ਕੰਮ ਲੱਭ ਦਿਆਂਗੇ ਇਹਨੂੰ, ਕੰਮ ਕਰੇਗਾ ਜਾ ਕੇ ਉੱਥੇ ਜੀ। ਅਤੇ
ਲਾਸਟ ਗੱਲ ਤਾਂ ਜਿਹੜੇ ਉਹਦੇ ਨਾਲ ਦੋਸਤ ਜਾਂ ਏਜੰਟ ਦੇ ਨਾਲ ਕਦੋਂ ਗੱਲ ਹੋਈ ਜਾਂ ਉਹਨੇ ਕੋਈ ਦੱਸਿਆ ਜੀ?
ਉਹਨਾਂ ਨਹੀਂ ਜੀ, ਮੇਰੀ ਇੱਕ ਬੱਚੇ ਨਾਲ ਗੱਲ ਹੋਈ ਸੀਗੀ ਜੀ। ਉਹ ਕਹਿੰਦਾ ਜੀ ਬੱਚੇ ਸੀ 500-600 ਬੱਚਾ ਸੀਗਾ ਜਿਹੜਾ ਅੱਗੇ ਜਾ ਕੇ ਸਾਰੇ ਨਿਖਰ ਗਏ, ਅਸੀਂ 7-8 ਮੁੰਡੇ ਗਏ ਜਿੱਥੋਂ ਅਤੇ ਸਾਰੇ ਨਿਖਰ ਗਏ, ਇਕੱਲੇ ਇਕੱਲੇ ਹੋ ਗਏ ਜੀ। ਅਤੇ ਜਗਮੀਤ ਦਾ ਨਹੀਂ ਸਾਨੂੰ ਪਤਾ ਜੀ ਵੀ ਉਹ ਕਿੱਥੇ ਹੈਗਾ।
ਜਗਮੀਤ ਦੀ ਕਿੰਨੀ ਉਮਰ ਹੈ ਤੇ ਕੀ ਉਹਦੀ ਇੱਥੇ ਪੜ੍ਹਾਈ ਸੀ?
28 ਸਾਲ ਉਹਦੀ ਏਜ ਹੈ ਜੀ। MBA ਕੀਤੀ ਉਹਨੇ ਪਠਾਨਕੋਟ ਤੋਂ। ਹਾਂਜੀ, ਅਤੇ ਇੱਦਾਂ ਹੀ ਬਸ ਬੱਚਾ ਖੁਆ ਕੇ ਬਹਿ ਗਿਆ ਜੀ। ਝਾਂਸਾ ਦਿੱਤਾ ਸਾਨੂੰ, ਮੇਰੇ ਕੋਲ 15 ਲੱਖ ਰੁਪਇਆ ਇਹਨੇ ਨਗਦ ਲੈ ਲਿਆ ਜੀ, ਵੀ ਮੈਂ ਪਹਿਲਾਂ ਵੀਜ਼ਾ ਜਿੱਦਣ ਆ ਗਿਆ ਤਾਂ ਤੁਹਾਡੇ ਕੋਲ 15 ਲੱਖ ਰੁਪਇਆ ਲਵਾਂਗਾ। ਉਹ ਇਹਨੇ ਮੇਰੇ ਕੋਲ ਪਠਾਨਕੋਟ ਆਣ ਕੇ ਘਰੋਂ ਮੇਰੇ ਕੋਲ ਪੈਸੇ ਲਏ ਆ ਜੀ, 15 ਲੱਖ ਰੁਪਇਆ ਜੀ।
ਉਹ ਤੁਸੀਂ ਚੈੱਕ ਰਾਹੀਂ ਦਿੱਤੇ ਜਾਂ ਕੈਸ਼?
ਨਹੀਂ, ਕੈਸ਼ ਦਿੱਤਾ ਜੀ। SBI bank 'ਚੋਂ ਮੈਂ ਪੈਸੇ ਕਢਾਏ ਆ ਜੀ। ਮੈਨੂੰ ਰਿਟਾਇਰਮੈਂਟ ਹੋਇਆ ਹਾਂ, ਮੈਨੂੰ ਪੈਸੇ ਮਿਲੇ ਸੀਗੇ ਜੀ। ਇਹ ਪੱਲਾ ਨਹੀਂ ਫੜਾਉਂਦਾ ਸਾਨੂੰ, ਅਜੇ ਤੱਕ ਨਹੀਂ ਪੱਲਾ ਫੜਾਉਣ ਡਿਆ ਜੀ।
ਕੋਈ ਇਸ ਦੇ ਬਾਰੇ ਕੋਈ ਪੁਲਿਸ ਨੂੰ ਤੁਸੀਂ ਕੋਈ ਸ਼ਿਕਾਇਤ ਵੀ ਦਿੱਤੀ?
ਹਾਂ, ਪੁਲਿਸ ਨੂੰ ਆਪਾਂ ਕੰਪਲੇਂਟ ਕੀਤੀ ਜੀ ਪਠਾਨਕੋਟ, ਜੋ ਮਾਨਯੋਗ SSP ਸਾਹਿਬ ਨੇ ਸਾਡੀ ਬੜੀ ਧਿਆਨ ਨਾਲ ਗੱਲ ਸੁਣੀ ਹੈ ਅਤੇ ਮੌਕੇ ਉਹਦੇ ਖਿਲਾਫ ਪਰਚਾ FIR ਕਰਤੀ ਜੀ।
ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਕਰਦੇ ਹਾਂ ਮੰਗ ਵੀ ਸਾਡੇ ਬੱਚਾ ਸਾਨੂੰ ਵਾਪਸ ਕੀਤਾ ਜਾਏ ਅਤੇ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਏ।
ਅਤੇ ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਬੱਚੇ ਇੱਦਾਂ ਨਾ ਭੇਜੋ। ਹੋਰ ਕੀ ਤਾਂ ਨਾ ਹੋਈ। ਅਸੀਂ ਬੜੇ ਦੁਖੀ ਹਾਂ ਜੀ, ਸਾਡਾ ਪਰਿਵਾਰ ਜੀ।